ਅੱਜ ਤਰੀਕ 21 ਸਤੰਬਰ, ਫਿਲੀਪੀਨ ਮਨੀਲਾ ਵਿੱਚ ਉਸ ਟਾਈਮ ਦੰਗੇ ਜਿਹੇ ਹੋ ਗਏ, ਜਿਸ ਟਾਈਮ ਲੋਕ ਪ੍ਰੋਟੈਸਟ ਕਰ ਰਹੇ ਸੀ ਕਰਪਸ਼ਨ ਦੇ ਖਿਲਾਫ ਤੇ ਲੋਕ ਸੜਕਾਂ ਤੇ ਉਤਰ ਆਏ ਬਹੁਤ ਹੀ ਕਾਫੀ ਮਾਤਰਾ ਵਿੱਚ। ਮੈਟਰੋ ਮਨੀਲਾ ਕੈਜ਼ਨ ਸਿਟੀ ਵਿੱਚ ਲੋਕ ਸੜਕਾਂ ਤੇ ਉਤਰੇ ਤੇ ਪੁਲਿਸ ਉੱਤੇ ਪਥਰਾਵ ਕੀਤਾ। ਕੁਛ ਪ੍ਰਾਈਵੇਟ ਵਹੀਕਲ ਨੂੰ ਵੀ ਇਹਨਾਂ ਨੇ ਅੱਗ ਲਾਈ, ਪੁਲਿਸ ਤੇ ਵੀ ਉਹਨਾਂ ਨੇ ਪਥਰਾਵ ਕੀਤਾ। ਪੁਲਿਸ ਦੇ ਵੀ ਕਾਫੀ ਸੱਟਾਂ ਪੇਟਾਂ ਲੱਗੀਆਂ ਤੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਲੋਕ, ਉਹਨਾਂ ਨੇ ਸਰਕਾਰੀ ਪ੍ਰਾਪਰਟੀ ਨੂੰ ਵੀ ਖਰਾਬ ਕੀਤਾ ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ। ਕੁਝ ਲੋਕ ਅਰੈਸਟ ਵੀ ਕੀਤੇ ਗਏ। ਸੋ ਇਸੇ ਦੇ ਮੁੱਦੇ ਦੇ ਚੱਲਦੇ ਹੋਏ 22 ਸਤੰਬਰ ਨੂੰ ਫਿਲੀਪੀਨ ਦੇ ਕੁਝ ਸ਼ਹਿਰਾਂ ਵਿੱਚ ਛੁੱਟੀ ਕੀਤੀ ਗਈ ਹੈ, ਕਿਉਂਕਿ ਇਹ ਮਾਹੌਲ ਸਹੀ ਨਹੀਂ ਹੈ ਜੀ ਆਮ ਪਬਲਿਕ ਵਾਸਤੇ। ਇਸ ਲਈ ਤੁਸੀਂ ਵੀ ਆਪਣਾ ਖਿਆਲ ਰੱਖੋ ਮਨੀਲੇ ਵਿੱਚ ਰਹਿੰਦੇ ਹੋਏ ਸਾਰੇ ਪੰਜਾਬੀ ਭੈਣ ਭਰਾ।